ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣੇ ਦੀ ਸੰਗਤ ਨੂੰ, ਜੋ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੇ ਵਿੱਚ ਹੜ੍ਹਾਂ ਦੇ ਨਾਲ ਕਿਸਾਨਾਂ ਦੀ ਬਰਬਾਦੀ ਹੋ ਰਹੀ ਹੈ, ਉਹਦੇ ਵਾਸਤੇ ਜੋ ਹਰਿਆਣੇ ਦੇ ਨੌਜਵਾਨ ਤੇ ਹਰਿਆਣੇ ਦੀਆਂ ਸਿੱਖ ਸੰਗਤਾਂ ਤੇ ਦੂਜੀਆਂ ਵੀ ਸੰਗਤਾਂ ਮਿਲ ਕੇ ਪੰਜਾਬ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਨ ਵਾਸਤੇ ਜਾ ਰਹੇ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਸਾਰੀ ਸੰਗਤ ਦਾ ਤੇ ਆਪਣੇ ਹਰਿਆਣੇ ਦੇ ਸਿੱਖ ਨੌਜਵਾਨ ਬੱਚਿਆਂ ਦਾ ਬਹੁਤ ਧੰਨਵਾਦ ਕਰਦੀ ਹੈ। ਮੈਂ ਛੇਤੀ ਹੀ ਮੈਂ ਵੀ ਪੰਜਾਬ ਵਿੱਚ ਆ ਕੇ ਸਾਰਿਆਂ ਦੀ ਹੌਸਲਾ ਵਧਾਈ ਵੀ ਕਰਾਂਗਾ ਤੇ ਹੋਰ ਵੀ ਜੋ ਕੁਝ ਦੀ ਚੀਜ਼ ਦੀ ਜ਼ਰੂਰਤ ਹੋਈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੌਜਵਾਨਾਂ ਨੂੰ ਉਪਲਬਧ ਕਰਵਾਏਗੀ। ਮੈਂ ਜਿਹੜੇ ਨੌਜਵਾਨ ਵੀਰ ਤੇ ਸੰਗਤ ਦੇ ਰੂਪ ਵਿੱਚ ਜਾ ਕੇ ਅੱਜ ਪੰਜਾਬ ਦੇ ਵਿੱਚ ਦੁੱਖ ਭਰੀ ਘੜੀ ਦੇ ਵਿੱਚ, ਮੁਸੀਬਤ ਵਿੱਚ ਜਾ ਕੇ, ਹਰਿਆਣੇ ਵਿੱਚੋਂ ਜਾ ਕੇ ਪੰਜਾਬ ਦੇ ਉਹਨਾਂ ਵੀਰਾਂ ਦੀ ਸਹਾਇਤਾ ਨੂੰ ਪੁੱਜੇ ਨੇ, ਉਹਨਾਂ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਿਸਟਾਂ ਤਿਆਰ ਕਰਕੇ ਜਦੋਂ ਸੁਖਾਵਾਂ ਮਾਹੌਲ ਹੋਵੇਗਾ, ਉਹਨਾਂ ਨੂੰ ਛੇਵੀਂ ਪਾਤਸ਼ਾਹੀ ਸੱਦ ਕੇ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਉਹਦੇ ਨਾਲ ਨਾਲ ਅੱਜ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੇਵੀਂ ਪਾਤਸ਼ਾਹੀ ਦੇ ਵਿੱਚ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ, ਹਰਿਆਣੇ ਦੇ ਪੀੜਤਾਂ ਦੇ ਭਲੇ ਵਾਸਤੇ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਦੇ ਨਾਲ ਬਹੁਤ ਵੱਡਾ ਦੁੱਖ ਝੱਲਣਾ ਪੈ ਰਿਹਾ ਹੈ, ਉਹਨਾਂ ਵਾਸਤੇ, ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੇ ਮਾਲ ਡੰਗਰਾਂ ਵਾਸਤੇ, ਉਹਨਾਂ ਦੇ ਵਪਾਰ ਵਾਸਤੇ ਤੇ ਉਹਨਾਂ ਦੀ ਖੇਤੀ ਵਾਸਤੇ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਦੇ ਵਿੱਚ ਆਪਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਰਦਾਸ ਕਰਾਂਗੇ, ਤਾਂ ਕਿ ਪਰਮਾਤਮਾ ਉਹਨਾਂ ਤੇ ਜੋ ਕਹਿਰ ਵਰ੍ਹਾਇਆ ਹੈ, ਉਹਦੇ ਵਿੱਚ ਉਸ ਕਹਿਰ ਤੋਂ ਉਹਨਾਂ ਨੂੰ ਕੋਈ ਮੁਸੀਬਤ ਨਾ ਬਣ ਸਕੇ। ਜਿਨ੍ਹਾਂ ਨੂੰ ਮੁਸੀਬਤ ਬਣੀ ਹੈ, ਪਰਮਾਤਮਾ ਉਹਨਾਂ ਦੀ ਵੀ ਬਾਂਹ ਫੜੇ ਤੇ ਉਹ ਸੁਖੀ ਸੁਖੀ ਉਹ ਪਰਿਵਾਰ ਵਸਣ। ਸਾਰੇ ਉਹਨਾਂ ਪਰਿਵਾਰਾਂ ਵਾਸਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਛੇਵੀਂ ਪਾਤਸ਼ਾਹੀ ਅਰਦਾਸ ਕਰਕੇ ਪਰਮਾਤਮਾ ਕੋਲੋਂ ਸੁੱਖ ਸ਼ਾਂਤੀ ਦਾ ਵਰਦਾਨ ਲਏਗੀ। ਆਪ ਜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਕਤ ਪੰਜਾਬ ਦੇ ਉਹਨਾਂ ਵੀਰਾਂ ਨਾਲ, ਹਰਿਆਣੇ ਦੇ ਉਹਨਾਂ ਵੀਰਾਂ ਦੇ ਨਾਲ ਖੜੀ ਹੈ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਦਾ, ਪਾਣੀ ਦੀ ਮਾਰ ਦਾ, ਪ੍ਰਕਿਰਤਿਕ ਵਿਪਤਾ ਕਰਕੇ ਦੁੱਖ ਝੱਲਣਾ ਪੈ ਰਿਹਾ ਹੈ। ਆਪ ਜੀ ਨੌਜਵਾਨਾਂ ਦਾ ਤੇ ਪੰਜਾਬ ਦੀ ਸੰਗਤ ਤੇ ਹਰਿਆਣੇ ਦੀ ਸੰਗਤ ਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।